ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਡਾਕਟਰ ਜੀ।
ਵਧੀਆ ਜੀ।
ਵਧੀਆ ਵਧੀਆ ਡਾਕਟਰ, ਤੁਸੀਂ ਦੱਸੋ।
ਨਾਮ ਤੇ ਐਡਰੈਸ ਬੋਲ ਜੀ।
ਨਾਂ ਜੱਸਾ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਨਿਹਾਲ ਸਿੰਘ ਵਾਲਾ ਤਹਿਸੀਲ ਹੈ ਜੀ।
ਨੇੜੇ ਪਿੰਡ ਆਪਾਂ ਨੂੰ।
ਨੇੜੇ ਭਦੌੜ ਵੀ ਰਹਿ ਜਾਂਦਾ, ਨਿਹਾਲ ਸਿੰਘ ਵਾਲਾ ਵੀ ਰਹਿ ਜਾਂਦਾ।
ਮੋਬਾਈਲ ਨੰਬਰ ਜੀ?
ਉਨਾਨਵੇਂ ਛੇ ਇਕਿਆਸੀ ਜੀ ਅਠੱਤੀ ਸੱਤ ਬੱਤੀ।
ਠੀਕ ਆ ਬਾਈ। ਬਾਈ ਜਿਹੜੀ ਬਾਹਰ ਦੇ ਨੇ ਕਿਹੜਾ ਸੂਆ ਸੂਈ ਹੈ,
ਇਹ ਡਾਕਟਰ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਪਰਸੋਂ ਸੂਈ ਆ ਰਾਤ ਨੂੰ।
ਓਕੇ, ਹੂੰ
ਠੀਕ ਹੈ। ਪਹਿਲਾਂ ਨੇ ਦੁੱਧ ਦਿੱਤਾ ਡਾਕਟਰ ਅਠਾਰਾਂ ਕਿਲੋ।
ਠੀਕ ਆ ਬਾਈ।
ਠੀਕ ਹੈ। ਇੱਕ
ਬੱਚਾ ਕਰਮ ਵਾਲੀ ਨੇ ਬੱਚਾ ਦੇਤਾ ਹੈ, ਬੱਚਾ ਦੇਤਾ।
ਬੱਚਾ ਦਿੱਤਾ ਜੀ।
ਨਾੜਾਂ ਨੂੜਾਂ ਬੜੀਆਂ ਚੰਗੀਆਂ।
ਨਾੜਾ ਨੂੜਾ ਦਾ ਡਾਕਟਰ ਇਹੋ ਜਿਹੀਆਂ ਵੀ ਪਰਸੋਂ ਸੂਈ ਆ, ਵੀਹ ਕਿਲੋ ਦੁੱਧ ਬੜੇ ਆਰਾਮ ਨਾਲ ਦੇ ਦੂ।
ਹੂੰ ਠੀਕ ਆ।
ਮੌਸਮ ਬਹੁਤ ਵਧੀਆ ਆਉਣਾ ਮੂਹਰੇ ਡਾਕਟਰ।
ਵੱਡੀ ਨਾੜ ਦੇਖੋ ਬਈ, ਕਿਆ ਬਾਤ ਆ।
ਹਾਂਜੀ,
ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਵੇਟ।
ਸੀਲ ਸੰਗੀ ਡਾਕਟਰ, ਥਣ ਚੱਡਾ, ਧਾਰਾਂ ਵੀ ਮਾਰ ਕੇ ਦਿਖਾਉਂਦੇ ਆ ਅੱਜ।
ਹੂੰ ਲੈ ਬਾਈ ਧਾਰਾਂ ਬਾਈ ਕਹਿੰਦਾ ਕੋਈ ਚੱਕਰ ਨਹੀਂ ਮਾਰ ਕੇ ਨਾ।
ਗੁੱਤਨੀ ਪੱਟਦੀ ਹੈ ਡਾਕਟਰ।
ਠੰਡੀ ਬੜੀ ਆ ਯਾਰ ਹਨਾ।
ਐਂ ਡਾਕਟਰ ਚਾਹੇ ਬੁੜੀਆਂ ਕੁੜੀਆਂ ਦੋਨੇ ਪਾਸੇ ਬਹਿ ਕੇ ਚੋਈ ਜਾਣ, ਕੋਈ ਲਾਂਭੇ ਵਾਲੀ ਕੰਮ ਨਹੀਂ ਨਾ ਪਤਾ।
ਹੂੰ ਹੂੰ ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀ, ਚਵਾਈ ਬਹੁਤ ਚੰਗੀ ਆ।
ਦੇਖੋ ਡਾਕਟਰ, ਚਵਾਈ ਤਾਂ ਡਾਕਟਰ ਪੈਟਰੋਲ ਪੰਪ ਹੀ ਆ।
ਹੂੰ ਇੱਕ ਨੰਬਰ ਚਵਾਈ ਹੈ। ਲੇਵਾ ਦੇਖੋ ਲੈ, ਨਾੜਾਂ ਨਾਲ ਗੁੰਦਿਆ ਪਿਆ ਕਿ ਨਹੀਂ।
ਹਾਂਜੀ, ਹਜੇ ਤਾਂ ਡਾਕਟਰ ਜਦੋਂ ਵੀਹ ਦਿਨ ਹੋ ਗਏ ਸੂਈ ਨੂੰ, ਉਦੋਂ ਦੱਸਣਾ ਬੈਠ ਨੇ।
ਫੇਸ ਦੀ ਬਿਊਟੀ ਚੰਗੀ ਹੈ, ਬੋਦੀ ਬਾਦੀ ਚੰਗੀ ਹੈ। ਖੋਲ ਦੇ ਬਾਈ, ਤੋੜ ਕੇ ਦਿਖਾ ਦਈਏ। ਠੰਡੀ ਸੀਲਾ, ਸੂਈ ਸਵਾਈ, ਬੱਚਾ ਕਰਮ ਵਾਲੀ ਨੇ ਬੱਚਾ ਦੇਤਾ। ਬਾਕੀ ਵੱਡੀ ਗੱਲ ਚਵਾਈ ਦੀ ਹੁੰਦੀ ਹੈ, ਚਵਾਈ ਚੰਗੀ ਆ।
ਚਵਾਈ ਚਵੂਈ ਦੀ ਡਾਕਟਰ ਇੱਕ ਨੰਬਰ ਆ, ਸਾਫ ਆ, ਜੇ ਪਰਸੋਂ ਹੀ ਸੂਈ ਆ ਡਾਕਟਰ।
ਠੀਕ ਆ।
ਪੰਦਰਾਂ ਕਿਲੋ ਬੋਲੀ ਇਸ ਟਾਈਮ ਹਾਜ਼ਰ ਹੈ ਇਹਦੇ ਥੱਲੇ।
ਹੂੰ ਠੀਕ ਆ ਬਾਈ, ਕੁਆਲਿਟੀ ਦੇਖ।
ਠੀਕ ਹੈ। ਪੈਰਾਂ ਪੂਰਾਂ ਦੀ ਇੰਨੀ ਕੁ ਵਧੀਆ ਬਰੀਕ ਆ, ਟੈਰੀ ਘਾਟ ਵਰਗੀ।
ਹੂੰ ਕਿਆ ਬਾਤ ਆ ਬਾਈ, ਬਿਊਟੀ ਦੇਖ ਹਨਾ ਕਰਮ ਵਾਲੀ ਦੀ।
ਫੇਸ ਕੁਆਲਿਟੀ ਦਾ ਡਾਕਟਰ ਇੱਕ ਨੰਬਰ ਆ।
ਹੂੰ ਫੁੱਲ ਬਰੀਡ, ਚਮਕ ਚਮਕ ਪੂਰੀ।
ਹਜੇ ਤਾਂ ਡਾਕਟਰ ਛੇ ਵਜੇ ਚਵਾਈ ਹੋਣੀ ਹੈ ਤੇ ਚਾਰ ਕੁ ਦਾ ਟਾਈਮ ਹੋਊ, ਹਜੇ ਤਾਂ ਦੋ ਘੰਟੇ ਪਏ ਆ ਬੰਨ ਵਾਲੇ, ਤਾਂ ਖਲਾਰੇ ਪਾ ਦੂ ਬੱਚੀ।
ਸਹੀ ਆ। ਹੂੰ ਸਹੀ ਗੱਲ ਆ ਬਾਈ। ਜਿਹੜੇ ਹਿਸਾਬ ਨਾਲ ਲੇਵਾ ਲੂਵਾ ਨਾ, ਸ਼ਾਮ ਤੱਕ ਡੰਗ ਤੇ ਜਾ ਕੇ ਪੂਰਾ ਐ ਟੌਪ ਦਾ ਆਰਡਰ ਤਿਆਰ ਕਰਨਾ, ਹੋਰ ਵੀ ਸੋਹਣਾ ਤਿਆਰ ਕਰਨਾ। ਲੇਵਾ ਹੁਣ ਵੀ ਸੋਹਣਾ ਤਿਆਰ ਕਰਿਆ ਵਾ ਕਿ ਨਹੀਂ।
ਹਾਂ ਡਾਕਟਰ, ਲੇਵਾ ਹੁਣ ਵੀ ਬਹੁਤ ਸੋਹਣਾ ਬਣਾਇਆ ਵਾ।
ਹੂੰ
ਜਿਉਂ ਜਿਉਂ ਦੁੱਧ ਤੇ ਆਉਣਾ ਡਾਕਟਰ ਫੇਰ ਦੱਸਣਾ ਵੈੜ ਨੇ।
ਸਹੀ ਆ। ਕੀ ਮੁੱਲ ਆ? ਜਾਇਜ਼
ਮੁੱਲ ਡਾਕਟਰ ਦੇ ਲੈਣ ਦੇਣ ਪਝੱਤਰ ਹਜ਼ਾਰ ਰੁਪਏ ਡਾਕਟਰ, ਮਾਨਤਾਨ ਹੋ ਜੂਗਾ ਡਾਕਟਰ।
ਮਾਨਤਾਨ ਹੋ ਜੂ? ਠੀਕ ਆ ਬਾਈ, ਪਝੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਮੁੱਲ ਜਾਇਜ਼ ਰੱਖਿਆ ਬਾਈ। ਕਿਸੇ ਵੀਰ ਨੂੰ ਵੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਓ। ਧੰਨਵਾਦ।